Shiromani akali dal ਦੇ ਪ੍ਰਧਾਨ sukhbirsinghbadal ਨੂੰ ਲੈ ਕੇ ਅੱਜ ਸਿੰਘ ਸਾਹਿਬਾਨਾਂ ਦੀ ਤਰਫੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ, ਜਿਸ ਢੰਗ ਦੇ ਨਾਲ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਇਸ ਤੋਂ ਇਲਾਵਾ ਸ਼੍ਰੋਮਣੀ akali dal ਭਾਜਪਾ ਸਰਕਾਰ ਵੇਲੇ ਜਿਹੜੇ ਸਿੱਖ ਕੈਬਨਿਟ ਮਿਨਿਸਟਰ ਸੀ, ਉਹਨਾਂ ਤੋਂ ਵੀ ਜਵਾਬ ਤਲਬ ਕੀਤਾ ਗਿਆ ਹੈ। Arshdeep Kler Shiromani akali dal ਦੇ ਸੀਨੀਅਰ ਪ੍ਰਵਕਤਾ ਅਤੇ ਕੋਰ ਕਮੇਟੀ ਦੇ ਮੈਂਬਰ ਸਾਡੇ ਨਾਲ ਨੇ, ਗੱਲਬਾਤ ਕਰਨੇ। ਕਲੇਰ ਸਾਹਿਬ, ਇੱਕ ਵੱਡਾ ਮਸਲਾ ਬਣ ਗਿਆ ਕਿਉਂਕਿ ਵਿਰੋਧੀਆਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰਤੇ ਕਿ ਸੁਖਬੀਰ ਸਿੰਘ ਬਾਦਲ ਨੂੰ ਹੁਣ ਸਿੰਘ ਸਾਹਿਬਾਨਾਂ ਨੇ ਵੀ ਦੋਸ਼ੀ ਕਰਾਰ ਦਿੱਤਾ ਹੈ, ਯਾਨੀ ਜਿਹੜੇ ਬਰਗਾੜੀ ਦੇ ਵਿੱਚ ਗੋਲੀकांड ਹੋਇਆ, ਬੇਅਦਬੀ ਹੋਈ ਜਾਂ ਫਿਰ ਜਿਹੜੀ ਸੋਧਾ ਸਾਧ ਨੂੰ ਮਾਫੀ ਦਵਾਈ ਗਈ ਔਰ ਬਾਅਦ ਦੇ ਵਿੱਚ ਉਹ ਮਾਫੀਨਾਮਾ ਵਾਪਸ ਲਵਾਇਆ ਗਿਆ, ਉਸ ਲਈ ਸੁਖਬੀਰ ਸਿੰਘ ਬਾਦਲ ਹੀ ਜ਼ਿੰਮੇਵਾਰ ਸੀ।
Akal Takht Sahib ਇੱਕ ਸਿਰਮੌਰ ਸੰਸਥਾ, ਦੇਸ਼ ਵਿਦੇਸ਼ ਦਾ ਹਰ ਇੱਕ ਸਿੱਖ, ਹਰ ਇੱਕ ਨਾਮ ਲੇਵਾ, ਨਾਨਕ ਨਾਮ ਲੇਵਾ ਉਹ akal takht sahib ਨੂੰ ਸਮਰਪਿਤ ਹੈ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਤੇ ਜੋ ਵੀ ਸ਼੍ਰੋਮਣੀ akali dal ਦੇ ਪ੍ਰਧਾਨ ਸਾਹਿਬ ਦੇ ਉੱਤੇ ਕੁਝ ਬੰਦਿਆਂ ਵੱਲੋਂ ਇਲਜ਼ਾਮ ਲਾਏ ਗਏ ਸੀ, ਉਹ ਜਦੋਂ ਤਖਤ ਤੇ ਪੇਸ਼ ਹੋਏ, ਉਹ ਇੱਕ ਸਮਰਪਣ ਭਾਵਨਾ ਦੇ ਨਾਲ ਤਖਤ ਤੇ ਗਏ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਜਾਣੀ ਜਾਣ ਨੇ, ਗੁਰੂ ਦੇ ਤਖਤ ਦੇ ਉੱਤੇ ਕਿਸੇ ਕਿਸਮ ਦਾ ਕੋਈ ਤਰਕ ਨਹੀਂ, ਵਿਤਰਕ ਨਹੀਂ। ਦੋ ਹਜ਼ਾਰ ਸੱਤ ਤੋਂ ਸਤਾਰਾਂ ਸ਼੍ਰੋਮਣੀ akali dal ਦੀ ਸਰਕਾਰ ਰਹੀ। ਉਹ ਕਹਿੰਦੇ ਸਰਕਾਰ ਦਾ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ, ਪਾਰਟੀ ਦਾ ਮੁਖੀ ਹੋਣ ਦੇ ਨਾਤੇ ਜੋ ਇਹ ਗੱਲਾਂ ਕਹਿੰਦੇ ਨੇ ਮੈਂ ਆਪਣੀ ਝੋਲੀ ਪਾਉਣਾ। ਔਰ ਜਦੋਂ ਆਪਾਂ ਸਮਰਪਿਤ ਹੋ ਜਾਈਏ ਗੁਰੂ ਦੇ ਦਰ ਨੂੰ, ਤਾਂ ਉੱਥੇ ਮੈਨੂੰ ਲੱਗਦਾ ਹੈ ਕਿ ਅੱਜ ਇਹ ਜਿਹੜੀਆਂ ਗੱਲਾਂ ਨੇ ਇਹ ਪਲੇਟਫਾਰਮ ਦੇ ਉੱਤੇ ਵਿਚਾਰਨ ਵਾਲੀਆਂ ਨਹੀਂ, ਹੁਣ ਇਹ akal takht sahib ਦੇ ਵਿਚਾਰ ਅਧੀਨ ਨੇ। ਜੋ ਵੀ akal takht sahib ਦਾ ਆਦੇਸ਼ ਹੈ ਉਹ ਸਿਰ ਮੱਥੇ ਤੇ ਹੈ। ਸ਼੍ਰੋਮਣੀ akali dal ਕੂਕਰ ਹੈ ਗੁਰੂ ਦੇ ਦਰ ਦਾ। ਗੁਰੂ ਸਾਹਿਬ ਦੇ ਦਰ ਦਾ ਕੋਈ ਵੀ ਆਦੇਸ਼ ਕਾਂ ਦੇ ਹੱਥ ਵੀ ਆ ਜੇ ਤਾਂ ਸ਼੍ਰੋਮਣੀ akali dal ਦੀ ਲੀਡਰਸ਼ਿਪ ਸੀਸ ਨਿਵਾ ਕੇ ਨੰਗੇ ਪੈਰੀ ਉਸ ਆਦੇਸ਼ ਦੀ ਪਾਲਣਾ ਕਰੂਗੀ। ਸੋ ਅੱਜ ਜੋ ਵੀ akal takht sahib ਦੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ ਹੈ, ਇਸ ਬੈਠਕ ਤੋਂ ਪਹਿਲਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਨਿਮਾਣੇ ਸਿੱਖ ਵਾਂਗੂ, ਕਿਉਂਕਿ ਸਪਸ਼ਟੀਕਰਨ ਤੇ ਵੀ ਅੱਜ ਵਿਚਾਰ ਹੋਣਾ ਸੀ, ਬੈਠਕ ਅੱਜ ਸੀ, ਜਿਹੜੀਆਂ ਉਹਨਾਂ ਨੇ ਚਿੱਠੀ ਦੇ ਵਿੱਚ ਇਲਜ਼ਾਮ ਲਾਏ ਸੀ ਉਹ ਤੇ ਵੀ ਅੱਜ ਵਿਚਾਰ ਹੋਣਾ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਮੇਰੇ ਦਿਲ ਦੀ ਭਾਵਨਾ ਕਿ ਸਾਰੀ ਪ੍ਰਕਿਰਿਆ ਦਾ ਸਾਹਮਣਾ ਮੈਂ ਇੱਕ ਨਿਮਾਣੇ ਸਿੱਖ ਦੇ ਵਾਂਗੂ ਕਰਾਂ। ਉਹਨਾਂ ਨੇ ਆਪਣੀਆਂ ਸਾਰੀਆਂ ਪਾਵਰਸ ਡੈਲੀਗੇਟ ਕੀਤੀਆਂ, ਪਾਰਟੀ ਚਲਾਉਣ ਵਾਸਤੇ ਇਖਤਿਆਰ ਦਿੱਤੇ ਬਲਵਿੰਦਰ ਸਿੰਘ ਭੂੰਦੜ ਸਾਹਿਬ, ਜਿਹੜੇ ਕਿ ਪਾਰਟੀ ਦੇ ਸੀਨੀਅਰ ਮੋਸਟ ਨੇਤਾ ਨੇ ਵੱਡੇ ਬਾਦਲ ਸਾਹਿਬ ਤੋਂ ਬਾਅਦ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪਾਰਟੀ ਹੁਣ ਤੁਸੀਂ ਚਲਾਓ, ਮੈਂ ਹੁਣ ਗੁਰੂ ਸਾਹਿਬ ਦੇ ਦਰ ਤੇ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ, ਮੈਂ ਇੱਕ ਨਿਮਾਣੇ ਸਿੱਖ ਵਾਂਗੂ ਇਸ ਪ੍ਰਕਿਰਿਆ ਚੋਂ ਲੰਘਣਾ ਚਾਹੁੰਦਾ।
ਲੇਕਿਨ ਸਵਾਲ ਜਿਹੜੇ ਹੋ ਰਹੇ ਨੇ, ਚਲੋ ਨਿਮਾਣੇ ਸਿੱਖ ਦੇ ਤੌਰ ਤੇ ਤੁਸੀਂ ਉੱਥੇ ਪੇਸ਼ ਵੀ ਹੋਵੋਗੇ, ਮਾਫੀਨਾਮਾ ਵੀ ਪੇਸ਼ ਕਰੋਗੇ, ਜਿਹੜੀ ਸਜ਼ਾ ਲਾਈ ਜਾਏਗੀ ਉਹ ਵੀ ਭੁਗਤੋਗੇ, ਲੇਕਿਨ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਨੇ, ਡੈਮੇਜ ਵੱਡਾ ਨਹੀਂ ਹੋ ਗਿਆ ਤੁਹਾਨੂੰ ਲੱਗ ਰਿਹਾ?
ਦੇਖੋ, ਜਦੋਂ ਆਪਾਂ ਗੁਰੂ ਦੀ ਗੋਦ 'ਚ ਚਲੇ ਜਾਈਏ, ਗੁਰੂ ਦੀ ਗੋਦ 'ਚ ਕੋਈ ਡੈਮੇਜ ਨਹੀਂ।
ਜੀ।
ਗੁਰੂ ਸਾਹਿਬ ਦੇ ਅੱਗੇ ਜਿਹੜਾ ਸੀਸ ਨਵਾਉਂਦਾ, ਜਿਹੜਾ ਨੱਕ ਰਗੜਦਾ, ਉਹ ਚੜ੍ਹਦੀ ਕਲਾ ਦੇ ਵਿੱਚ ਹੀ ਨਿਕਲਦਾ, ਕੋਈ ਡੈਮੇਜ ਨਹੀਂ। ਇੱਕ ਹੁੰਦੀ ਆ ਦੁਨਿਆਵੀ ਅਦਾਲਤਾਂ, ਇੱਕ ਹੁੰਦੀ ਆ ਪ੍ਰਮਾਤਮਾ ਦੀ ਅਦਾਲਤ।
ਜੀ।
ਜਦੋਂ ਆਪਣੇ ਰੱਬ ਅੱਗੇ ਸਮਰਪਿਤ ਹੋ ਜਾਈਏ ਤਾਂ ਉੱਥੇ ਕੋਈ ਤੁਸੀਂ ਇਹ ਨਹੀਂ ਕਹਿੰਦੇ ਕਿ ਆਹ ਮੈਂ ਮੰਨਦਾ, ਆਹ ਮੈਂ ਨਹੀਂ ਮੰਨਦਾ। ਗੁਰੂ ਸਾਹਿਬ ਸਭ ਜਾਣੀ ਜਾਣ ਨੇ, ਤੁਸੀਂ ਉੱਥੇ ਸਮਰਪਣ ਭਾਵਨਾ ਦੇ ਨਾਲ ਸਮਰਪਿਤ ਹੋ ਜਾਂਦੇ ਹੋ। ਫਿਰ ਫੈਸਲਾ ਹੁਣ ਅਕਾਲ ਤਖਤ ਸਾਹਿਬ ਦੇ ਉੱਤੇ।
ਲੇਕਿਨ ਕਲੇਰ ਸਾਹਿਬ, ਯਾਨੀ ਤੁਸੀਂ ਮੰਨ ਰਹੇ ਹੋ ਕਿ ਜਿਹੜੇ ਦੋਸ਼ ਲਾਏ ਗਏ ਉਹ ਸਹੀ ਸੀ?
ਅਸੀਂ ਕਹਿੰਦੇ ਆ ਕਿ ਜੋ ਸਰਕਾਰ ਦੇ ਮੁਖੀ ਹੋਣ ਦੇ ਨਾਤੇ ਮੈਂ ਕਹਿ ਰਿਹਾ ਕਿ ਇਹ ਅੱਜ ਤਰਕ ਵਿਤਰਕ ਦਾ ਮਸਲਾ ਹੀ ਨਹੀਂ।
ਜੀ।
ਅਸੀਂ ਤਰਕ ਅਸੀਂ ਤਖਤ ਅੱਗੇ ਸਮਰਪਿਤ ਹਾਂ। ਹੁਣ ਤਖਤ ਨੇ ਫੈਸਲਾ ਲੈਣਾ, ਤਖਤ ਨੇ ਫੈਸਲਾ ਲੈਣਾ।
ਤੁਸੀਂ ਤੇ ਤਖਤ ਤੁਸੀਂ ਤੇ ਤਖਤ ਅੱਗੇ ਸਮਰਪਿਤ ਹੋ ਗਏ, ਲੇਕਿਨ ਜਿਹੜੇ ਤੁਹਾਡੇ ਵਿਰੋਧੀ ਨੇ ਉਹਨਾਂ ਨੇ ਜਿਹੜੇ ਸਵਾਲ ਕੀਤੇ ਨੇ ਕਿ ਅੱਜ ਤਖਤ ਨੇ ਵੀ ਮੰਨ ਲਿਆ ਕਿ ਸੁਖਬੀਰ ਸਿੰਘ ਬਾਦਲ ਦੋਸ਼ੀ ਹੈਗੇ ਨੇ, ਕਿਆ ਤੁਸੀਂ ਮੰਨਦੇ ਹੋ ਕਿ ਉਸ ਸਮਾਂ ਜਿਹੜੇ ਕੰਮ ਹੋਏ ਸੀ ਸਰਕਾਰ ਵੇਲ ਸਰਕਾਰ ਦੀ ਤਰਫੋਂ ਜਾਂ ਪਾਰਟੀ ਦੀ ਤਰਫੋਂ, ਤੁਸੀਂ ਉਨ ਸਾਰੇ ਦੋਸ਼ਾਂ ਨੂੰ ਅਪਣਾਉਂਦੇ ਹੋ ਕਿ ਹਾਂ ਆਹ ਕੰਮ ਜਿਹੜੇ ਨੇ ਗਲਤ ਹੋਏ, ਸੋਧਾ ਸਾਧ ਨੂੰ ਮਾਫੀ ਦਵਾਈ ਗਈ, ਆਹ ਗਲਤ ਹੋਇਆ, ਬੇਅਦਬੀਆਂ ਜਿਹੜੀਆਂ ਹੋਈਆਂ ਉਸ 'ਚ ਪ੍ਰੋਪਰ ਕਾਰਵਾਈ ਨਹੀਂ ਹੋਈ, ਜਿਹੜੇ ਬੇਅਦਬੀਆਂ ਦੇ ਰੋਸ ਸਰੂਪ ਸੜਕਾਂ ਤੇ ਬੈਠੇ ਸੀ ਉਹਨਾਂ ਦੇ ਉੱਪਰ ਗੋਲੀ ਚਲਾਈ ਗਈ, ਜਾਂ ਫਿਰ ਸੁਮੇਧ ਸਿੰਘ ਸੈਣੀ ਨੂੰ ਸਰਕਾਰ ਵੇਲੇ ਡੀਜੀਪੀ ਜਿਹੜਾ ਬਣਾਇਆ ਗਿਆ, ਫੈਸਲੇ ਗਲਤ ਸੀ, ਮੰਨਦੇ ਹੋ?
ਸੋ ਤਖਤ ਨੇ ਜੋ ਸ਼ਾਇਦ ਤੁਸੀਂ ਨਾ ਦੋ ਗੱਲਾਂ ਨੂੰ ਮਿਕਸ ਕਰ ਰਹੇ ਹੋ। ਮਾਫੀ akali dal ਦਾ ਵਿਸ਼ਾ ਨਹੀਂ, ਮਾਫੀ ਅਕਾਲ ਤਖਤ ਸਾਹਿਬ ਦਾ ਵਿਸ਼ਾ।
ਜੀ।
ਤੁਸੀਂ ਉਹ ਚੀਜ਼ਾਂ ਨੂੰ ਆਪਸ 'ਚ ਜੰਬਲ ਕਰ ਰਹੇ ਹੋ। ਮੈਂ ਫਿਰ ਦੁਬਾਰਾ ਕਹਿਣਾ ਕਿ ਜਿੰਨੇ ਵੀ ਦੋਸ਼ ਉਹਨਾਂ ਨੇ ਲਿਖ ਕੇ ਦਿੱਤੇ, ਤਖਤ ਸਾਹਿਬ ਦੇ ਉੱਤੇ ਦਿੱਤੇ, ਉਹ ਘਟਨਾਵਾਂ ਸਰਕਾਰ ਦੇ ਦੌਰਾਨ ਨੇ, ਚਾਹੇ ਉਹ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਹਿ ਲਓ, ਐਡਮਿਨਿਸਟ੍ਰੇਟਿਵ ਫੇਲੀਅਰ ਕਹਿ ਲਓ, ਚਾਹੇ ਕਿਸੇ ਬੰਦੇ ਨੂੰ ਗਲਤ ਬੰਦੇ ਨੂੰ ਡੀਜੀ ਲਾਉਣਾ ਹੋਵੇ, ਉਹ ਐਡਮਿਨਿਸਟ੍ਰੇਟਿਵ ਡਿਸੀਜਨਸ ਨੇ।
ਜੀ। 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 ਜੀ।
ਅਸੀਂ ਹਰ ਇੱਕ ਚੀਜ਼ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਤੌਰ ਪਰਿਵਾਰ ਦੇ ਮੁਖੀ ਦੇ ਆਪਣੀ ਝੋਲੀ ਪਾਈ ਹੈ ਕਿ ਜੇ ਅੱਜ ਇਹ ਕਹਿੰਦੇ ਨੇ ਕਿ ਮੈਂ ਜ਼ਿੰਮੇਵਾਰ ਹਾਂ, ਤਾਂ ਮੈਂ ਆਪਣੀ ਝੋਲੀ ਦੇ ਵਿੱਚ ਪਾ ਕੇ ਤਖਤ ਤੇ ਸਮਰਪਿਤ ਹਾਂ, ਤੇ ਤਖਤ ਸਾਹਿਬ ਦਾ ਜੋ ਵੀ ਆਦੇਸ਼ ਹੈ ਉਹ ਸਾਡੇ ਸਿਰ ਮੱਥੇ ਹੈ।
ਜੀ। ਜੀ।
ਤਾਂ ਮੈਨੂੰ ਨਹੀਂ ਲੱਗਦਾ ਕਿ ਡਿਸਕਸ਼ਨ ਦਾ ਵੀ ਕੋਈ ਵਿਸ਼ਾ ਹੈ ਕਿ ਆਹ ਚੀਜ਼, ਦੋ ਚੀਜ਼, ਤਿੰਨ ਚੀਜ਼। ਜਦੋਂ ਸਮਰਪਣ ਭਾਵਨਾ ਦੇ ਨਾਲ ਤਖਤ ਅੱਗੇ ਸਮਰਪਿਤ ਹਾਂ, ਤਾਂ ਹੁਣ ਅਕਾਲ ਤਖਤ ਸਾਹਿਬ ਦਾ ਆਦੇਸ਼ ਸਿਰ ਮੱਥੇ ਹੈ।
ਜੀ।
ਹੁਣ ਅਕਾਲ ਤਖਤ ਸਾਹਿਬ ਨੇ ਦੇਖਣਾ ਕਿ ਇਹ ਸਾਰੇ ਮਸਲੇ ਦੇ ਉੱਤੇ ਉਹਨਾਂ ਦਾ ਅਗਲਾ ਕੀ ਆਦੇਸ਼ ਆਉਂਦਾ।
ਬਾਗੀਆਂ ਤੋਂ ਵੀ ਸਵਾਲ ਤਲਬ ਕੀਤਾ ਗਿਆ, ਜਵਾਬ ਤਲਬ ਕੀਤਾ ਗਿਆ, ਉਹਨਾਂ ਨੂੰ ਲੈ ਕੇ ਤੁਹਾਨੂੰ ਕੁਝ ਕਹਿਣਾ?
ਦੇਖੋ, ਕੋਈ ਬੰਦਾ ਤਖਤ ਤੋਂ ਵੱਡਾ ਨਹੀਂ। ਬਾਗੀ ਅੱਜ ਕੀ ਕਹਿੰਦੇ ਨੇ, ਉਹ ਆਪਣੀ ਸਿਆਸੀ ਜ਼ਮੀਨ ਖੋਜਦੇ ਫਿਰਦੇ ਨੇ, ਉਹਨਾਂ ਨੂੰ ਮੁੱਦੇ ਬਣਾਉਣ ਦੀ ਆਦਤ ਪੈ ਗਈ ਹੈ। ਪਰ ਉਰੇ ਅੱਜ ਬਾਗੀਆਂ ਦੇ ਉੱਤੇ ਸਵਾਲ ਹੈ ਕਿ ਇੱਕ ਪਾਸੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਇਸ ਪ੍ਰਕਿਰਿਆ ਚੋਂ ਗੁਜ਼ਰਨ ਦੇ ਲਈ ਇੱਕ ਨਿਮਾਣੇ ਸਿੱਖ ਵਾਂਗੂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੂੰ ਪਾਰਟੀ ਦੀ ਸਾਰੀ ਜ਼ਿੰਮੇਵਾਰੀ ਦਿੱਤੀ ਕਿ ਪਾਰਟੀ ਤੁਸੀਂ ਚਲਾਓ, ਮੈਂ ਹੁਣ ਗੁਰੂ ਸਾਹਿਬ ਅੱਗੇ ਸਮਰਪਿਤ ਹਾਂ ਤੇ ਇਸ ਪ੍ਰਕਿਰਿਆ ਚੋਂ ਲੰਘਣਾ ਹੈ। ਤੇ ਦੂਜੇ ਪਾਸੇ ਉਹ ਅਹੁਦੇ ਐਲਾਨਦੇ ਫਿਰਦੇ ਨੇ ਜਿਹੜੇ ਆਪਣੇ ਆਪ ਨੂੰ ਬਾਗੀ ਧੜਾ ਕਹਿੰਦੇ ਨੇ। ਹੁਣ ਤਾਂ ਬਾਗੀ ਵੀ ਨਹੀਂ ਰਹੇ, ਪਾਰਟੀ ਦਾ ਹਿੱਸਾ ਹੀ ਨਹੀਂ, ਪਾਰਟੀ ਚੋਂ ਕੱਢੇ ਜਾ ਚੁੱਕੇ ਨੇ। ਕੋਈ ਮੁੱਖ ਬੁਲਾਰਾ ਬਣ ਰਿਹਾ, ਕੋਈ ਪ੍ਰੈਸੀਡੀਅਮ ਦਾ ਮੈਂਬਰ ਬਣ ਰਿਹਾ, ਕੋਈ ਐਗਜ਼ੈਕਟਿਵ ਮੈਂਬਰ ਬਣ ਰਿਹਾ, ਕੋਈ ਹਲਕਾ ਇੰਚਾਰਜ ਬਣ ਰਿਹਾ। ਤਾਂ ਫਰਕ ਸਾਫ਼ ਹੈ। ਸ਼੍ਰੋਮਣੀ akali dal ਗੁਰੂ ਦੇ ਦਰ ਨੂੰ ਸਮਰਪਿਤ ਹੈ। ਅਸੀਂ ਗੁਰੂ ਸਾਹਿਬ ਨੂੰ ਜਵਾਬਦੇਹ ਹਾਂ ਤੇ ਉਹਨਾਂ ਦਾ ਜੋ ਵੀ ਆਦੇਸ਼ ਆ ਤਖਤ ਦਾ, ਉਹ ਸਾਡੇ ਸਿਰ ਮੱਥੇ ਤੇ।
ਚਲੋ, ਯਾਨੀ ਜੋ ਵੀ ਆਦੇਸ਼ ਹੈ ਸਾਡੇ ਸਿਰ ਮੱਥੇ, ਇਸ ਤਰ੍ਹਾਂ ਦੀ ਇਹਨਾਂ ਨੇ ਗੱਲ ਕੀਤੀ ਹੈ। ਸੁਖਬੀਰ ਸਿੰਘ ਬਾਦਲ ਹੋਰੀ ਵੀ ਟਵੀਟ ਕਰਕੇ ਕਹਿ ਰਹੇ ਨੇ ਕਿ ਜਿਹੜਾ ਵੀ ਫੈਸਲਾ ਆਇਆ ਉਹ ਨਿਮਾਣੇ ਸਿੱਖ ਦੇ ਤੌਰ ਤੇ ਉਸ ਫੈਸਲੇ ਨੂੰ ਅਪਣਾਉਂਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਜਾਣਗੇ, ਉੱਥੇ ਜੋ ਵੀ ਉਹਨਾਂ ਨੂੰ ਸਜ਼ਾ ਲਾਈ ਜਾਏਗੀ ਜਾਂ ਫਿਰ ਅਗਰ ਮਾਫੀ ਦਿੱਤੀ ਜਾਂਦੀ ਉਹ ਵੀ ਉਹਨਾਂ ਦੇ ਸਿਰ ਮੱਥੇ ਹੋਏਗਾ। ਲੇਕਿਨ ਵੇਖਣ ਵਾਲੀ ਗੱਲ ਰਹੇਗੀ, ਮਸਲਾ ਭਖਦਾ ਨਜ਼ਰ ਆ ਰਿਹਾ, ਆਉਣ ਵਾਲੇ ਦਿਨਾਂ 'ਚ ਆ ਮਸਲਾ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।